ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬੇਨਤੀ ਇਦਾਂ, ਜਿਵੇਂ ਬੰਦੀ ਦਿਵਸ ਜਿਹੜਾ ਆਪਣਾ ਕੱਲ ਨੂੰ ਤਕਰੀਬਨ ਹੁਣ 2 ਦਿਨ ਜਿਹੜੀ ਆਪਾਂ ਦੀਵਾਲੀ ਵੀ ਮਨਾਉਣੀ ਆ, ਕਿਉਂਕਿ ਮੱਸਿਆ ਦਾ ਕਰਕੇ ਕੁਝ ਭਾਈਚਾਰੇ ਨੇ ਮਨਾਉਣੀ ਆ, ਕੁਝ ਜਿਹੜਾ ਬੰਦੀ ਛੋੜ ਜਿਹੜਾ ਆਪਣਾ ਪਰਸੋਂ ਆਉਣਾ। ਔਰ ਉਹਦੇ ਵਿੱਚ ਕੀ ਆ ਵੀ ਸਾਡੀ ਇਹ ਵੱਧ ਚੜ੍ਹ ਕੇ ਬੇਨਤੀ ਆ ਵੀ ਅਸੀਂ ਕੋਈ ਵੀ ਸਮੇਂ ਸਮੇਂ ਅਨੁਸਾਰ ਜਿਵੇਂ ਕਹਿੰਦੇ ਆ ਵੀ ਜ਼ਿਮੀਂਦਾਰ ਜਿਹੜੇ ਪ੍ਰਦੂਸ਼ਣ ਫੈਲਾਉਂਦੇ ਆ, ਔਰ ਸਾਡੀ ਬੇਨਤੀ ਇੱਕ ਪਟਾਕਿਆਂ ਦੇ ਨਾਲ ਜਿਹੜਾ ਸਭ ਤੋਂ ਜ਼ਿਆਦਾ ਪ੍ਰਦੂਸ਼ਣ ਜਿਹੜਾ ਫੈਲਦਾ, ਔਰ ਇਹਦੀ ਜਿਹੜੀ ਆ ਬਰੂਦ ਦੀ ਜਿਹੜੀ ਆ ਤੇ ਸਮੈਲ ਔਰ ਇਹਦੀ ਹਵਾ ਪਾਉਣ ਜਿਹੜਾ ਇਹ ਖਰਾਬ ਬਹੁਤ ਜ਼ਿਆਦਾ ਕਰਦਾ। ਇਸ ਕਰਕੇ ਸਾਡੀ ਬੇਨਤੀ ਆ ਵੱਧ ਤੋਂ ਘੱਟ ਤੋਂ ਘੱਟ ਜਿਹੜੇ ਪਟਾਕੇ ਚਲਾਓ ਤੇ ਵੱਧ ਤੋਂ ਵੱਧ ਗੁਰੂ ਘਰਾਂ 'ਚ ਜਾ ਕੇ ਜਾਂ ਮੰਦਰਾਂ 'ਚ ਜਾ ਕੇ, ਜਿੱਥੇ ਵੀ ਕੋਈ ਕਿਸੇ ਧਰਮ ਦੇ ਅਨੁਸਾਰ ਉੱਥੇ ਜਾ ਕੇ ਬੰਦਗੀ ਕਰੋ, ਸਿਮਰਨ ਕਰੋ ਆਪਦਾ ਜਿਹੜਾ 2 ਦਿਨ, ਪਰ ਇਹ ਕੰਮ ਨਾ ਕਰੋ ਜਿਹੜਾ ਤੁਹਾਨੂੰ ਦੱਸਿਆ ਵੀ ਜਿਹੜਾ ਤੁਸੀਂ ਇਹ ਗਲਤ ਕੰਮ ਕਰਦੇ ਜੇ, ਪਟਾਕੇ ਜਿਹੜੇ ਕਰੋੜਾਂ ਰੁਪਈਆ ਦਾ ਨੁਕਸਾਨ ਕਰ ਕਰਕੇ ਪਟਾਕੇ ਚਲਾਉਂਦੇ, ਇਹ ਨਾ ਚਲਾਓ ਮੇਰੇ ਵੀਰ, ਇਹ ਬੇਨਤੀ ਜ਼ਰੂਰੀ ਆ। ਔਰ ਸਾਡੀ ਸੰਸਥਾ ਵੱਲੋਂ, ਗੁਰਦੁਆਰਾ ਭਗਤ ਧੰਨਾ ਜੀ ਵੱਲੋਂ ਸਾਡੀ ਇਹੀ ਬੇਨਤੀ ਆ, ਵੱਧ ਚੜ੍ਹ ਕੇ ਜਿਹੜਾ ਇਹ ਉਪਰਾਲੇ ਕਰੋ, ਸਾਡੀ ਇਹੀ ਤੁਹਾਨੂੰ ਬੇਨਤੀ ਆ, ਚੜ੍ਹਦੀ ਕਲਾ ਨਾਲ ਜਿਹੜਾ ਰਹੋ। ਔਰ ਬਾਬਾ ਜਗਜੀਤ ਸਿੰਘ ਵੱਲੋਂ ਇਹੀ ਹਰ ਵਕਤ ਬੇਨਤੀ ਆ ਵੀ ਜਿੰਨੀਆਂ ਸੇਵਾਵਾਂ ਦੇ ਵਿੱਚ ਅਸੀਂ ਇਹ ਪਹਿਰਾ ਦੇ ਰਹੇ ਆ, ਸਭ ਤੋਂ ਪਹਿਲਾਂ ਜਿਹੜਾ ਪ੍ਰਦੂਸ਼ਣ ਤੇ ਪੌਣ ਪਾਣੀ ਜਿਹੜਾ ਆਪਾਂ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਵੀ ਸਾਨੂੰ ਫਰਮਾਉਂਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਪਵਨ ਪਾਣੀ ਜੇ ਸਾਡਾ ਸਾਫ਼ ਹੋਊਗਾ ਤੇ ਵਾਤਾਵਰਨ ਜਿਹੜਾ ਸਾਡਾ ਸਾਫ਼ ਹੋਊਗਾ, ਸਾਡਾ ਸਾਹ ਵੀ ਸੌਖਾ ਹੋਊਗਾ। ਇਸ ਕਰਕੇ 2 ਦਿਨ 'ਚ ਪੂਰਾ ਗੁਰੇਜ਼ ਕਰਨਾ ਆਪਾਂ, ਪਟਾਕੇ ਘੱਟ ਚਲਾਉਣੇ ਆ, ਮਹਾਰਾਜ ਦਾ ਨਾਮ ਜਪਣਾ ਔਰ ਚੜ੍ਹਦੀ ਕਲਾ ਵਿੱਚ ਰਹਿਣਾ। ਧੰਨਵਾਦ ਹੈ ਸਾਡੇ ਵੀਰ ਢੰਡਿਆਂ ਵਾਲਿਆਂ ਦਾ, ਔਰ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਦਾ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।